ਉਹ ਮਸੀਹ ਭਾਈ ਚਾਰੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਸਾਡੇ ਪਰਮੇਸ਼ਵਰ ਸਾਡੇ ਮੁਕਤੀਦਾਤਾ ਸਾਡੇ ਰਹਿਬਰ ਪ੍ਰਭੂ ਯੇਸ਼ੂ ਮਸੀਹ ਨੂੰ ਸ਼ਰਾਬੀ ਦੱਸ ਰਿਹਾ ਔਰ ਸਾਡੀ ਪਵਿੱਤਰ ਬਾਈਬਲ ਧਰਮ ਗ੍ਰੰਥ ਉਹਨੂੰ ਦੱਸ ਰਿਹਾ ਵਿੱਚ ਅਸ਼ਲੀਲ ਗੱਲਾਂ ਲਿਖੀਆਂ ਗਈਆਂ ਵਾਂ ਬੀਤੇ ਦਿਨੀ ਅਖੌਤੀ ਨਿਆੰਗ ਸਿੰਘ ਵੱਲੋਂ ਇਸਾਈਅਤ ਦੇ ਪਵਿੱਤਰ ਗ੍ਰੰਥ ਬਾਈਬਲ ਦੀਆਂ ਲਿਖਤਾਂ ਤੇ ਪ੍ਰਭੂ ਯੇਸ਼ੂ ਮਸੀਹ ਜੀ ਬਾਰੇ ਗਲਤ ਟਿੱਪਣੀ ਕੀਤੀ ਤੇ ਬਹੁਤ ਕੁਝ ਗਲਤ ਬੋਲਿਆ ਗਿਆ ਜਿਸ ਨੂੰ ਲੈ ਕੇ ਮਸੀਹ ਭਾਈਚਾਰੇ ਦੇ ਲੋਕਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤੁਰੰਤ ਐਕਸ਼ਨ ਲੈਂਦੇ ਹੋਏ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੇ ਅੰਕਰ ਨੋਲਾ ਮਿਨਿਸਟਰੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਦੀ ਅਗਵਾਈ ਵਿੱਚ ਐਸਐਸਪੀ ਪੁਲਿਸ ਦੇ ਹਾਤੀ ਅੰਮ੍ਰਿਤਸਰ ਨਾਲ ਮੀਟਿੰਗ ਕੀਤੀ ਗਈ ਤੇ ਗੁਰਪ੍ਰੀਤ ਚੀਮਾ ਦੇ ਖਿਲਾਫ ਦਰਖਾਸਤ ਦਿੱਤੀ ਗਈ ਤੇ ਐਸਐਸਪੀ ਅੰਮ੍ਰਿਤਸਰ ਦੇ ਹਾਤੀ ਵੱਲੋਂ ਪ੍ਰੋਸਾ ਦਿੱਤਾ ਗਿਆ ਕਿ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਇਸ ਨੂੰ ਬਹੁਤ ਜਲਦੀ ਜੇਲ੍ਹ ਭੇਜਿਆ ਜਾਵੇਗਾ। ਸਾਰਣ ਮੇਰੇ ਵੱਲੋਂ ਜੈਮਸੀ ਦੀ। ਸੋ ਅੱਜ ਅਸੀਂ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਸਾਹਿਬ ਕੋਲ ਆਏ ਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਜਿਹਦਾ ਨਾਮ ਗੁਰ ਪ੍ਰੀ ਸਿੰਘ ਚੀਮਾ ਆਪਣੇ ਆਪ ਨੂੰ ਦੱਸਦਾ ਉਹ ਮਸੀਹ ਭਾਈਚਾਰੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਸਾਡੇ ਪਰਮੇਸ਼ਵਰ ਸਾਡੇ ਮੁਕਤੀਦਾਤਾ ਸਾਡੇ ਰਹਿਬਰ ਪ੍ਰਭੂ ਯੇਸ਼ੂ ਮਸੀਹ ਨੂੰ ਸ਼ਰਾਬੀ ਦੱਸ ਰਿਹਾ ਔਰ ਸਾਡੀ ਪਵਿੱਤਰ ਬਾਈਬਲ ਧਰਮ ਗ੍ਰੰਥ ਉਹਨੂੰ ਦੱਸ ਰਿਹਾ ਵਿੱਚ ਅਸ਼ਲੀਲ ਗੱਲਾਂ ਲਿਖੀਆਂ ਗਈਆਂ ਵਾਂ ਜਿਹਨੂੰ ਸੁਣ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਬਰੁੰਧਰੇ ਗਏ ਨੇ ਅੱਜ ਸਮੂਚਾ ਮਸੀਹ ਭਾਈਚਾਰਾ ਇੱਥੇ ਪਹੁੰਚਿਆ ਵਾ ਅਸੀਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਇਸ ਬਦਨੇ ਦੇ ਉੱਪਰ 295ਏ ਔਰ ਪੰਜਾਬ ਦਾ ਅਮਨ ਕਾਨੂੰਨ ਔਰ ਸ਼ਾਂਤੀ ਭੰਗ ਕਰਨ ਦਾ ਪਰਚਾ ਦਰਜ ਕਰਵਾਉਣ ਆਏ ਆ ਕਿਉਂਕਿ ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਨੇ ਭਾਈ ਭਾਈ ਸੋ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡਾ ਸਿੱਖ ਭਾਈਚਾਰਾ ਵੱਸਦਾ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ ਜਿਨ੍ਹਾਂ ਸਤਿਕਾਰ ਅਸੀਂ ਪਵਿੱਤਰ ਬਾਈਬਲ ਦਾ ਕਰਦੇ ਆ ਉਹਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਆ ਉਨਾ ਭਗਵਤ ਗੀਤਾ ਜਿਹਦਾ ਕਰਦੇ ਆ ਰਮਾਇਣ ਦਾ ਕਰਦੇ ਆ ਕੁਰਾਨ ਸ਼ਰੀਫ ਦਾ ਕਰਦੇ ਆ ਸਿੱਖ ਸਾਡੇ ਵੱਡੇ ਭਰਾ ਨੇ ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ ਸਿੱਖ ਭਾਈਚਾਰਾ ਆਪਣਾ ਭਾਈਚਾਰਾ ਵਾ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਵਾਲਮੀਕੀ ਭਾਈਚਾਰਾ ਅਸੀਂ ਇਕੱਠੇ ਮਿਲ ਕੇ ਪੂਰੇ ਸਮਾਜ ਦੇ ਵਿੱਚ ਰਹਿੰਦੇ ਆ ਸਾਡੇ ਵਪਾਰ ਸਾਂਝੇ ਆ ਸਾਡਾ ਮਰਨ ਜੀਨ ਸਾਂਝਾ ਵਾ ਮਗਰ ਕੁਝ ਇਦਾਂ ਦੇ ਸ਼ਰਾਰਤੀ ਅਨਸਰ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਮਸੀਹ ਭਾਈਚਾਰੇ ਬਾਰੇ ਜੋ ਮੂੰਹ ਚ ਆਉਂਦਾ ਇਹ ਬੰਦਾ ਰੋਜ਼ ਲਾਈਵ ਹੋ ਕੇ ਬੋਲਦਾ ਔਰ ਇਹਨੇ ਸਾਰੀਆਂ ਹੱਦਾ ਪਾਰ ਕਰਤੀਆਂ ਸਾਡੇ ਬਾਈਬਲ ਦੇ ਵਿੱਚ ਜਿਹੜੇ ਨਬੀ ਨੇ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰ ਦੇ ਲਈ ਬਾਈਬਲ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਉਹਨੂੰ ਤੋੜ ਮੋੜ ਕੇ ਪੇਸ਼ ਕਰ ਰਿਹਾ ਪਰ ਪ੍ਰਭੂ ਯਿਸੂ ਮਸੀਹ ਦੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ ਜਿਹਨੂੰ ਸੁਣ ਕੇ ਮਸੀਹ ਭਾਈਚਾਰਾ ਪੂਰੇ ਰੋਸ਼ੇ ਆ ਅੱਜ ਅਸੀਂ ਇੱਥੇ ਕੰਪਲੇਂਟ ਲੈ ਕੇ ਐਸਐਸਪੀ ਸਾਹਿਬ ਕੋ ਆਏ ਆ ਔਰ ਸਾਨੂੰ ਯਕੀਨ ਹੈ ਵੀ ਕਾਨੂੰਨ ਇਹੋ ਜਿਹੇ ਬੰਦੇ ਤੇ ਜਰੂਰ ਕਾਨੂੰਨੀ ਕਾਰਵਾਈ ਕਰੇਗਾ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਪੰਜਾਬ ਦੇ ਡੀਜੀਪੀ ਸਾਹਿਬ ਦੇ ਨਾਲ ਹੋਈਆਂ ਭਗਵੰਤ ਮਾਨ ਜੀ ਨਾਲ ਹੋਈਆਂ ਸਾਡੇ ਸੀਐਮ ਸਾਹਿਬ ਦੇ ਨਾਲ ਹੋਈਆਂ ਪਰ ਉਹਨਾਂ ਨੇ ਕਿਹਾ ਤੁਸੀਂ ਸਾਰਿਆਂ ਨੇ ਵੀ ਸੁਣਿਆ ਹੋਵੇਗਾ ਵੀ ਜਿਹੜਾ ਵੀ ਕੋਈ ਹੇਟ ਸਪੀਚ ਕਰੇਗਾ ਕਿਸੇ ਧਰਮ ਦੇ ਖਿਲਾਫ ਬੋਲੇਗਾ ਉਹਦੇ ਬੰਦੀ ਕਾਨੂੰਨੀ ਕਾਰਵਾਈ ਜਰੂਰ ਕੀਤੀ ਜਾਏਗੀ ਅੱਜ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆਏ ਨੇ ਸਿੱਖ ਭਰਾ ਵੀ ਸਾਡੇ ਇੱਥੇ ਪਹੁੰਚੇ ਨੇ ਹਿੰਦੂ ਭਰਾ ਵੀ ਪਹੁੰਚੇ ਨੇ ਸਾਡਾ ਵਾਲਮੀਕੀ ਭਾਈਚਾਰਾ ਵੀ ਪਹੁੰਚਿਆ ਮਸੀਹ ਭਾਈਚਾਰਾ ਵੀ ਪਹੁੰਚਿਆ ਇਹਨੂੰ ਲੈ ਕੇ ਪੂਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ਼ ਹੈ ਪਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਮਾਧਿਅਮ ਨਾਲ ਹੀ ਵੀ ਇਹਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਹਰ ਉਸ ਮੇਰੇ ਭੈਣ ਭਰਾ ਨੂੰ ਜੋ ਆਪਸੀ ਭਰ ਭਾਈਚਾਰਾ ਇਨਸਾਨਜ ਵਿੱਚ ਅਸੀਂ ਵਿਸ਼ਵਾਸ ਰੱਖਦੇ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਤੇ ਨਕੇਲ ਕੱਸੀ ਜਾਵੇ ਇਕੱਠੇ ਹੋ ਕੇ ਅਸੀਂ ਕਾਰਵਾਈ ਕਰਾਈਏ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਭੀਮਰਾਵ ਮੇਦਕਰ ਸਾਹਿਬ ਦੀ ਮੂਰਤੀ ਨੂੰ ਕਿਦਾਂ ਤੋੜਿਆ ਗਿਆ ਸੰਵਿਧਾਨ ਨੂੰ ਕਿਦਾਂ ਸਾੜਿਆ ਗਿਆ ਮੈਂ ਸਮਝਦਾ ਇਹ ਸਾਰੇ ਸ਼ਰਾਰਤੀ ਅੰਸਰ ਨੇ ਜਿਹੜੇ ਇਹੋ ਜੇ ਕੰਮ ਕਰਦੇ ਨੇ ਜਿਹੜੇ ਇਸ ਸੰਵਿਧਾਨ ਨੂੰ ਪਸੰਦ ਨਹੀਂ ਕਰਦੇ ਉਹ ਲੋਕ ਕਦੀ ਕਿਸੇ ਧਰਮ ਦੇ ਖਿਲਾਫ ਬੋਲਦੇ ਨੇ ਕਦੀ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਂਦੇ ਨੇ ਕਦੀ ਸਾਡੇ ਰਹਿਬਰਾਂ ਦੇ ਖਿਲਾਫ ਬੋਲਦੇ ਨੇ ਔਰ ਮੈਂ ਚਾਹਨਾ ਬੇਨਤੀ ਐਸੀ ਇੱਕ ਕਾਰਵਾਈ ਕੀਤੀ ਜਾਵੇ ਐਸਾ ਕਾਨੂੰਨ ਲਾਗੂ ਕੀਤਾ ਜਾਵੇ ਵੀ ਇਦਾਂ ਦਾ ਕੰਮ ਕਰਨ ਤੋਂ ਪਹਿਲਾਂ ਇਹ 10 ਵਾਰੀ ਲੋਕ ਸੋਚਣ ਸੋ ਸਾਰਿਆਂ ਦਾ ਤੁਹਾਡਾ ਧੰਨਵਾਦ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀਦੀ ਗੌਰਵ ਜੀ ਕੀ ਕਾਰਨ ਸਮਝਦੇ ਹੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੀ ਆ ਜੀ ਇਹ ਸਾਰੇ ਸ਼ਰਾਰਤੀ ਅਨਸਰ ਨੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ ਔਰ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ ਇਹ ਲੋਕ ਚਾਹੁੰਦੇ ਨਹੀਂ ਆ ਵੀ ਪੰਜਾਬ ਦੇ ਵਿੱਚ ਹਿੰਦੂ ਮੁਸਲਮ ਸਿੱਖੀ ਸਾਈ ਸਾਰੇ ਪਿਆਰ ਦੇ ਨਾਲ ਰਹਿਣ ਇਹ ਲੋਕ ਚਾਹੁੰਦੇ ਨੇ ਵੀ ਇੱਥੇ ਦੰਗੇ ਹੋਣ ਇਹ ਆਪਸ ਦੇ ਵਿੱਚ ਲੜਨ ਮਰਨ ਲੋਕ ਮਗਰ ਇਹਨਾਂ ਦੀ ਮਨਸ਼ਾ ਕਦੀ ਵੀ ਜ਼ਿੰਦਗੀ ਚ ਅਸੀਂ ਪੂਰੀ ਨਹੀਂ ਹੋਣ ਦਵਾਂਗੇ ਅਸੀਂ ਸਾਰੇ ਇੱਕ ਮੰਨਿਆ ਮਗਰ ਜਿਹੜੇ ਇਦਾਂ ਦੇ ਲੋਕ ਨੇ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ ਔਰ ਤੁਹਾਡੇ ਮਾਦ ਮرائی ਮੈਂ ਉਸ ਸ਼ਰਾਰਤੀ ਆਂਸਰ ਨੂੰ ਦੱਸਣਾ ਚਾਹੁੰਨਾ ਵੀ ਤੂੰ ਤਗੜਾ ਹੋ ਜਾ ਹੁਣ ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁਟਾਂਗੇ ਔਰ ਤੇਰੇ ਮੂੰਹ ਦੇ ਉੱਪਰ ਤਾਲਾ ਲਾਵਾਂਗੇ ਤੁਹਾਡੇ ਵਰਗੇ ਸ਼ਰਾਰਤੀ ਲੋਕ ਜਿਦਾ ਵੀ ਦਿਲ ਕਰਦਾ ਜਦੋਂ ਮਰਜੀ ਆਪਣਾ YouTube ਖੋਲਦਾ ਫੋਨ ਖੋਲਦਾ Facebook ਤੇ ਲਾਈਵ ਹੋ ਕੇ ਜਦੋਂ ਮਰਜੀ ਜੋ ਮੂੰਹ ਚੋਂਦਾ ਗੰਦ ਮੰਗ ਤੁਸੀਂ ਬੱਕੀ ਜਾਂਦੇ ਹੋ ਜਿਹੜੇ ਮਰਜੀ ਧਰਮ ਦੇ ਖਿਲਾਫ ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਰ ਅਸੀਂ ਵਿਸ਼ਵਾਸ ਕਰਦੇ ਹਾਂ ਸਾਡੇ ਜਿਹੜੇ ਸਮੂਚੇ ਮਸੀਹ ਭਾਈਚਾਰੇ ਦੇ ਹਿਰਦੇ ਬਰੁੰਦਰੇ ਗਏ ਨੇ ਪ੍ਰਸ਼ਾਸਨ ਜ਼ਰੂਰ ਮਲਮ ਪੱਟੀ ਦਾਰ ਤੇ ਕੰਮ ਕਰੇਗਾ ਔਰ ਇਹ ਤੇ ਬੰਨ ਬਾਂਦੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਰੂਰ ਸੁਟੇਗਾ ਕੋਈ ਪ੍ਰਸ਼ਾਸਨ ਨੂੰ ਐਲੀਮੈਂਟਡ ਹੈਗਾ ਜੀ ਕਿੰਨੇ ਚਿਰ ਤੱਕ ਸੋ ਅੱਜ ਸਾਡੀ ਸਾਡੀ ਗੱਲ ਹੋਈ ਐ ਐਸਐਸਪੀ ਸਾਹਿਬ ਦੇ ਨਾਲ ਐਸਪੀਡੀ ਸਾਹਿਬ ਉੱਪਰ ਬੈਠੇ ਨੇ ਸਾਡੀ ਵੇਟ ਕਰ ਰਹੇ ਨੇ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਔਰ ਅਗਰ 4-5 ਦਿਨ ਦੇ ਵਿੱਚ ਵਿੱਚ ਜੇ ਪਰਚਾ ਦਰਜ ਨਹੀਂ ਹੁੰਦਾ ਇਹ ਬੰਦਾ ਫੜਿਆ ਨਹੀਂ ਜਾਂਦਾ ਫਿਰ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ ਧੰਨਵਾਦ